ਫਿਰੋਜ਼ਪੁਰ ਵਿੱਚ ਚੋਰਾਂ ਦਾ ਆਤੰਕ ਦਿਨ ਬ ਦਿਨ ਵੱਧਦਾ ਜਾ ਰਿਹਾ ਹੈ। ਆਏ ਦਿਨ ਦੁਕਾਨਾਂ ਨੂੰ ਆਪਣਾ ਨਿਸ਼ਾਨਾ ਬਣਾ ਰਹੇ ਨੇ। ਇੱਕ ਵਾਰ ਫਿਰ ਚੋਰਾਂ ਨੇ ਰਾਤ 11 ਵਜੇ ਦੇ ਕਰੀਬ ਇੱਕ ਮੋਬਾਈਲ ਦੀ ਦੁਕਾਨ ਨੂੰ ਆਪਣਾ ਨਿਸ਼ਾਨਾ ਬਣਾਇਆ ਤੇ ਉੱਥੋਂ 5 ਲੱਖ ਰੁਪਏ ਮੁੱਲ ਦੇ ਮੋਬਾਈਲ ਫੋਨ ਤੇ ਨਕਦੀ ਲੈ ਕੇ ਫਰਾਰ ਹੋ ਗਏ। ਜਾਣਕਾਰੀ ਅਨੁਸਾਰ ਫਿਰੋਜ਼ਪੁਰ ਦੇ ਬੇਰੀ ਮੁਹੱਲਾ ਵਿੱਚ ਸਥਿਤ ਮਿੱਤਲ ਕਮਿਊਨੀਕੇਸ਼ਨ ਨਾਮ ਦੀ ਮੋਬਾਈਲ ਦੀ ਦੁਕਾਨ ਤੇ ਰਾਤ ਨੂੰ ਤਿੰਨ ਹੋਰ ਮੂੰਹ ਢੱਕ ਕੇ ਇੱਕ ਹੋਰ ਮੋਟਰਸਾਈਕਲ ਤੇ ਆਉਂਦੇ ਨੇ ਤੇ ਦੁਕਾਨਦਾਰ ਸ਼ਟਰ ਤੋੜ ਕੇ ਅੰਦਰ ਲੱਗਿਆ ਸ਼ੀਸ਼ਾ ਵੀ ਇੱਟ ਮਾਰ ਕੇ ਤੋੜ ਦਿੰਦੇ ਨੇ। ਉਸ ਤੋਂ ਬਾਅਦ ਅੰਦਰ ਪਏ 5 ਲੱਖ ਦੇ ਕਰੀਬ ਆਈਫੋਨ ਅਤੇ ਹੋਰ ਐਂਡਰਾਇਡ ਫੋਨ ਚੋਰੀ ਕਰਕੇ ਜਾਂਦੇ ਹੋਏ ਗੱਲੇ ਵਿੱਚ ਪਿਆ ਕੈਸ਼ ਵੀ ਚੱਕ ਕੇ ਫਰਾਰ ਹੋ ਜਾਂਦੇ ਨੇ। ਜਾਂਦੇ ਸਮੇਂ ਜਦ ਪੜੋਸੀ ਨੇ ਉਹਨਾਂ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਤਾਂ ਅੱਗੋਂ ਚੋਰਾਂ ਨੇ ਪਿਸਟਲ ਕੱਢ ਕੇ ਉਸ ਨੂੰ ਵੀ ਧਮਕਾਉਣ ਦੀ ਕੋਸ਼ਿਸ਼ ਕੀਤੀ ਤੇ ਉੱਥੋਂ ਫਰਾਰ ਹੋ ਗਏ। ਚੋਰੀ ਦੀ ਘਟਨਾ ਸੀਸੀਟੀਵੀ ਕੈਮਰੇ 'ਚ ਕੈਦ ਹੋ ਗਈ। ਇੱਥੇ ਹੀ ਪੁਲਿਸ ਵੱਲੋਂ ਸੀਸੀਟੀਵੀ ਆਧਾਰ ਤੇ ਮੁਕੱਦਮਾ ਦਰਜ ਕੀਤਾ ਗਿਆ ਹੈ। ਆਰੋਪੀਆਂ ਦੀ ਪਹਿਚਾਣ ਲਈ ਆਸ-ਪਾਸ ਲੱਗੇ ਹੋਰ ਸੀਸੀਟੀਵੀ ਹੋਰ ਕੈਮਰੇ ਖੰਗਾਲਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਜਲਦ ਦਾਅਵਾ ਕੀਤਾ ਜਾ ਰਿਹਾ ਹੈ ਕਿ ਚੋਰਾਂ ਨੂੰ ਗ੍ਰਿਫਤਾਰ ਕਰ ਲਿਆ ਜਾਵੇਗਾ। ਪੀੜਤਾਂ ਵੱਲੋਂ ਚੋਰੀ ਕਰਨ ਵਾਲੇ ਲੁਟੇਰਿਆਂ ਨੂੰ ਜਲਦ ਫੜਨ ਦੀ ਮੰਗ ਕੀਤੀ ਗਈ ਹੈ ਅਤੇ ਕਿਹਾ ਗਿਆ ਕਿ ਲੁਟੇਰਿਆਂ ਦੇ ਖਿਲਾਫ ਸਖਤ ਧਾਰਾਵਾਂ ਦੇ ਵਿੱਚ ਮੁਕੱਦਮਾ ਦਰਜ ਕੀਤਾ ਜਾਵੇ ਤਾਂ ਕਿ ਉਹ ਜਲਦੀ ਬਾਹਰ ਨਾ ਆ ਸਕਣ, ਕਿਸੇ ਹੋਰ ਦਾ ਨੁਕਸਾਨ ਨਾ ਕਰ ਸਕਣ।
ਇਹ ਕੀ ਨਾਮ ਤੁਹਾਡਾ?
ਸਾਹਿਬ।
ਸਾਹਿਲ ਜੀ।
ਸਾਹਿਬ ਬਜਾਜ।
ਹਾਂਜੀ, ਇਹ ਲੁੱਟ ਖੋਹ ਹੋਈ ਹੈ ਤੇ ਕਿਸ ਤਰ੍ਹਾਂ ਹੋਈ ਤੇ ਕਿੰਨੇ ਕੁ ਦੀ ਹੋਈ ਹੈ?
ਇਹ ਭਾਈ 11:30 ਵਜੇ ਤਿੰਨ ਬੰਦੇ ਆਏ ਮੋਟਰਸਾਈਕਲ ਤੇ ਤੇ ਇਹਨਾਂ ਨੇ ਸ਼ਟਰ ਤੋੜਿਆ, ਇੱਟ ਮਾਰ ਕੇ ਸ਼ੀਸ਼ਾ ਪਾੜਿਆ ਤੇ ਅੰਦਰੋਂ ਸਾਰੇ ਮੋਬਾਈਲ, 30 ਮੋਬਾਈਲ ਚੱਕ ਕੇ ਲੈ ਗਏ ਜੀ।
ਮਹਿੰਗੇ ਮਹਿੰਗੇ ਮੋਬਾਈਲ ਸੀ?
10-12 ਆਈਫੋਨ ਸੀਗੇ, ਕੁਛ ਐਂਡਰੋਇਡ ਫੋਨ, ਨੋਟ ਵਗੈਰਾ ਸੀਗੇ, ਮਹਿੰਗੇ ਸੀਗੇ ਫੋਨ, 4-5 ਲੱਖ ਰੁਪਏ ਦੇ ਫੋਨ ਸੀਗੇ ਜੀ।
ਹਾਂ। ਤੇ ਰਾਤ ਨੂੰ ਅੰਜਾਮ ਦਿੱਤਾ ਇਹਨਾਂ ਨੇ?
11:30 ਵਜੇ ਰੋਡ ਚੱਲਦੀ ਪਈ ਤੇ ਦਿੱਤਾ ਜੀ।
ਮੋਟਰਸਾਈਕਲ ਤੇ ਆਏ?
ਮੋਟਰਸਾਈਕਲ ਤੇ ਆਏ ਆ, ਇੱਕ ਵਾਰੀ ਫਿਰ ਵਾਪਸ ਮੋਟਰਸਾਈਕਲ ਤੇ ਵੀ ਬੈਠੇ ਆ, ਪਿੱਛੋਂ ਕੋਈ ਆ ਰਿਹਾ ਸੀਗਾ, ਵੇਖ ਕੇ ਫਿਰ ਅੰਦਰ ਵੜ ਗਿਆ ਜੀ।
ਹਾਂ। ਤੇ ਕੀ ਪਿਸਟਲ ਵੀ, ਹਥਿਆਰ ਵੀ ਸੀ ਉਹਨਾਂ ਕੋਲ ਕੋਈ?
ਪਿੱਛੋਂ ਜਦੋਂ ਗਲੀ ਵਾਲਿਆਂ ਨੇ ਰੌਲਾ ਪਾਇਆ, ਬੰਦਾ ਪਿੱਛੇ ਭੱਜਿਆ, ਇਹਨਾਂ ਨੇ ਮੋੜ ਕੱਟਦੇ ਕੱਟਦੇ ਨਾਲ ਹੀ ਉਹਨੂੰ ਪਿਸਟਲ ਕੱਢ ਕੇ ਦਿਖਾਈ ਹੈ ਜੀ। ਉਹਦੀ ਵੀਡੀਓ ਸਾਡੇ ਕੋਲ ਸੀਸੀਟੀਵੀ ਦੇ ਵਿੱਚ ਹੈਗੀ ਆ।
ਹਾਂ, ਤੇ ਸ਼ਰੇਆਮ ਲੁੱਟਾਂ ਹੋ ਰਹੀਆਂ, ਕੀ ਪੁਲਿਸ ਦੇ ਰੋਲ ਹੈ? ਪੁਲਿਸ ਇਹਨਾਂ ਤੇ ਕਾਬੂ ਨਹੀਂ ਕਰਦੀ?
ਭਾਜੀ police ਨੂੰ ਰਾਤੀ ਫੋਨ ਕੀਤਾ, ਬਿਨਾਂ ਨੰਬਰ ਪਲੇਟ ਤੋਂ ਪੁਲਿਸ ਵਾਲਾ ਮੋਟਰਸਾਈਕਲ ਤੇ ਆਇਆ ਜੀ।
ਹਾਂ।
ਠੀਕ ਹੈ ਜੀ, ਅੱਗੋਂ ਇੱਥੇ ਬੋਲ ਬੋਲ ਕੇ ਚਲੇ ਗਏ ਨੇ। ਸਾਡੇ ਕੋਲ ਇਹ ਤਿੰਨ ਬੰਦੇ ਪੂਰੇ ਥਾਣੇ 'ਚ ਸਾਡੇ ਕੋਲ ਬੰਦੇ ਆ ਨਹੀਂ ਗੇ।
ਹਾਂ।
ਰਾਤੀ FIR ਕਰਾਉਣ ਗਏ ਆ, ਕੱਲੀ ਦਰਖਾਸਤ ਲਿਖੀ ਹੈ, ਸਾਡੇ ਕੋਲ ਬੰਦੇ ਹੀ ਹੈ ਨਹੀਂ ਜੀ, ਸਵੇਰੇ ਆਵਾਂਗੇ ਜੀ। ਸਵੇਰੇ ਆਏ ਨੇ ਆ, ਹੁਣ ਤੁਸੀਂ ਹਿਸਾਬ ਲਾ ਲਓ 3 ਵੱਜ ਗਏ ਨੇ ਸਵੇਰ ਦੇ, ਦੋ ਗੇੜੇ 3 ਵੱਜ ਗਏ ਨੇ, ਦੋ ਗੇੜੇ ਅਸੀਂ ਲਾ ਚੁੱਕੇ ਹਾਂ, ਹਾਲੇ ਤੱਕ FIR ਦਰਜ ਨਹੀਂ ਹੋਈ।
ਕੋਈ ਵਿਸ਼ਵਾਸ ਨਹੀਂ ਦਿੱਤਾ ਫੜਨ ਦਾ?
ਕੁਛ ਨਹੀਂ ਸਰ, ਹਾਲੇ ਤੱਕ ਸਿਰਫ ਕਹਿੰਦੇ ਇਹ FIR type ਕਰਕੇ ਰੱਖੀ ਹੈ, ਦਰਜ ਹਾਲੇ ਤੱਕ ਨਹੀਂ ਕੀਤੀ ਜੀ।
ਹੁਣ ਲੋਕਾਂ ਦੇ ਦਿਲਾਂ 'ਚ ਕਿਸ ਤਰ੍ਹਾਂ ਦਾ ਸਹਿਮ ਬਣਿਆ ਹੈ? ਬਾਜ਼ਾਰ ਲੁੱਟਾਂ।
ਭਾਜੀ ਸਾਰੇ ਲੋਕ ਆਸੇ-ਪਾਸੇ ਵਾਲੇ ਵੀ ਸਹਿਮੇ ਪਏ ਆ, ਦੁਕਾਨਦਾਰ, ਕਿ ਸਾਡੇ ਵੀ ਕੱਲ੍ਹ ਨੂੰ ਚੋਰੀ ਹੋ ਸਕਦੀ ਹੈ। ਪੁਲਿਸ ਕੀ ਕਰੇਗੀ? ਕੁਛ ਵੀ ਨਹੀਂ ਕਰ ਰਹੀ ਪੁਲਿਸ। ਹਥਿਆਰ ਸ਼ਰੇਆਮ ਲਈ ਫਿਰਦੇ ਆ, ਅਗਲੇ ਹਥਿਆਰ ਕੱਢ ਕੇ ਟੇਬਲ ਤੇ ਰੱਖ ਦਿੰਦੇ। 3 ਦਿਨ ਪਹਿਲਾਂ ਇੱਥੇ ਪਹਿਲਾਂ ਚੋਰੀ ਹੋਈ ਹੈ ਮੈਡੀਕਲ ਸ਼ਾਪ ਦੇ ਉੱਤੇ, ਉੱਥੇ ਉਹਨਾਂ ਨੇ ਹਥਿਆਰ ਕੱਢ ਕੇ ਅਗਲੇ ਤੋਂ ਗੁੱਲਾ ਸਾਰਾ ਖਾਲੀ ਕਰਾ ਕੇ ਜੇਬ 'ਚ ਪਾ ਲਿਆ ਸ਼ਾਮੀ 7 ਵਜੇ ਸ਼ਰੇਆਮ।
ਫਿਰ ਵੀ ਨਹੀਂ ਕਾਰਵਾਈ ਕੀਤੀ?
ਕੋਈ ਕਾਰਵਾਈ ਨਹੀਂ ਹੋਈ ਜੀ, ਕੋਈ ਬੰਦਾ ਨਹੀਂ ਫੜੀਚਾ।
ਹੁਣ ਕੀ ਮੰਗ ਸਰਕਾਰ ਨੂੰ?
ਮੰਗ ਇਹੀ ਜੀ, ਪਰਚਾ ਦਰਜ ਕੀਤਾ ਜਾਵੇ, ਵੱਧ ਤੋਂ ਵੱਧ ਧਾਰਾਵਾਂ ਲਾਈਆਂ ਜਾਣ ਜਿਹਦੇ 'ਚ ਬੇਲ ਨਾ ਮਿਲੇ ਉਹਨਾਂ ਨੂੰ। ਹਥਿਆਰ ਦਿਖਾ ਰਹੇ ਆ, ਹਥਿਆਰ ਦੀ ਧਾਰਾ ਲਾਈ ਜਾਵੇ, ਜੋ ਕਿ ਸਿਰਫ ਚੋਰੀ ਦੀ ਧਾਰਾ ਲਾ ਕੇ ਸਿਸਟਮ ਬਣਾ ਰਹੇ ਆ। ਪਰ ਅਸੀਂ ਕਹਿੰਦੇ ਕਿ ਨਜਾਇਜ਼ ਅਸਲਾ ਉਹਨਾਂ ਕੋਲ ਆ, ਉਹਦੀ ਧਾਰਾ ਵੀ ਨਾਲ ਲੱਗੀ ਜਾਵੇ ਤੇ FIR ਕੱਟੀ ਜਾਵੇ, ਬੰਦੇ ਜਲਦੀ ਤੋਂ ਜਲਦੀ ਫੜੇ ਜਾਣ ਤੇ ਸਾਡੀ ਰਿਕਵਰੀ ਕਰਾ ਕੇ ਦਿੱਤੀ ਜਾਵੇ।